ਅੱਜ ਦਾ ਵਲੌਗ ਆਪਾਂ ਕਰਤਾ ਸ਼ੁਰੂ ਤੇ ਅੱਜ ਦੇ ਵਲੌਗ 'ਚ ਆਪਾਂ ਚੱਲੇ ਆ ਜਿਹੜੇ ਬੂਟੇ ਲਾਏ ਸੀ ਉਹਨਾਂ ਨੂੰ ਪਾਣੀ ਦੇਣ ਤੇ ਆ ਰਹੀਏ। ਤੇ ਆਹ ਬਾਈ ਮੇਰੇ ਨਾਲ ਚੱਲਾ ਬੂਟਿਆਂ ਨੂੰ ਪਾਣੀ ਪਾਉਣ।
ਹਾਂਜੀ ਬਾਈ, ਠੀਕ ਹੋ?
ਤੇ ਹੁਣ ਬੂਟਿਆਂ ਨੂੰ ਪਾਣੀ ਪਾਈਏ ਤੇ ਫਿਰ ਘਰ ਨੂੰ ਜਾਈਏ। 10 ਮਿੰਟ ਦਾ ਜੀ ਛੋਟਾ ਵਲੌਗ ਬਣੂਗਾ, 1-2 ਮਿੰਟ ਦਾ। ਲਓ ਵੀ ਮਿੱਤਰੋ, ਨਹਿਰ ਤੇ ਪਹੁੰਚ ਗਏ ਤੇ ਹੁਣ ਪਾਣੀ ਦਿੰਦੇ ਪਏ ਆ। ਤੇ ਆ ਪਹਿਲੇ ਬੂਟੇ ਨੂੰ ਪਾਣੀ ਦਿੱਤਾ ਤੇ ਹੁਣ ਅੱਗੇ ਤੁਰਦੇ ਪਏ ਆ। ਮਿੱਤਰੋ, ਬੂਟਾ ਦੱਸੋ ਇੱਦਾਂ ਕਿਉਂ ਹੁੰਦਾ ਵਾ? ਇਹਦੇ ਆਸੇ-ਪਾਸੇ ਕੀੜੀਆਂ ਨੇ ਭੋਰ ਬਣਾ ਲਈ, ਕੀੜੀਆਂ ਨੇ ਆਪਦਾ ਘਰ ਸਮਝ ਲਿਆ। ਆ ਪਿੱਛੋਂ ਪਹਿਲਾਂ ਸਾਰੇ ਬੂਟਿਆਂ ਨੂੰ ਦੇ ਕੇ ਆਏ ਪਾਣੀ, ਹੁਣ ਇੱਥੇ ਸ਼ੁਰੂ ਹੋ ਗਏ ਤੇ ਫਿਰ ਪਾਣੀ ਦੇ ਕੇ
ਬਸ ਕੰਮ ਕਰਦੇ ਆ, ਬੂਟੇ ਨੂੰ ਪਾਣੀ ਪਾਉਂਦੇ ਆ ਪਹਿਲਾਂ।
ਆਹੋ, ਪਹਿਲਾਂ ਜੋ ਕੰਮ ਆਇਆ ਉਹ ਕਰੀਏ, ਫਿਰ ਗੱਲਾਂ ਬਾਤਾਂ ਦੇਖਦੇ ਹੁੰਦੀਆਂ ਤਾਂ ਕਰ ਲਾਂਗੇ। ਲਓ ਵੀ ਮਿੱਤਰੋ, ਮਿੱਠਾ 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 ਸੂਰਜ। ਆਹ ਦੇਖੋ ਮਿੱਤਰੋ, ਕੀੜਿਆਂ ਨਾਲ ਭਰਿਆ ਪਿਆ।
ਹੁਣ ਕੀ ਕਰੀਏ, ਮਜਬੂਰੀ ਹੈ ਭਰਾਵਾ।
ਮਿੱਤਰੋ, ਸਾਨੂੰ ਸਾਡੇ ਯਾਰ ਦੋਸਤ
ਕੀੜੇ ਸਾਰੇ ਕਿਤੇ ਹਾਰਾ ਦੇਖ ਲਾ। ਕੀੜੇ ਹਾਰੇ ਕਿਤੇ ਫਿਰੀ ਜਾਂਦੇ ਨੇ।
ਉਹ ਯਾਰ ਉਹਨਾਂ ਨੂੰ ਠੰਡੀ ਜਗ੍ਹਾ ਚਾਹੀਦੀ ਆ।
ਨਹਿਰ ਤੇ ਵੜ ਦੇ, ਸੁੱਕੀ ਲਾ ਲਓ।
ਲੈ ਉਹਨਾਂ ਨੂੰ ਤਾਂ ਹੁਣ ਐਡੀ ਵੱਡੀ ਨਹਿਰ ਆ ਨੇੜੇ।
ਆਹ ਦੇਖ, ਆਹ ਖਾਲੀ ਰਹਿ ਗਈ।
ਲਓ ਵੀ ਮਿੱਤਰੋ, ਬਾਬਾ ਖੇਤੀ ਕਰਦਾ ਪਿਆ, ਧੂੜਾ ਪੁੱਟਦਾ ਪਿਆ ਤੇ ਭਈਏ ਨਾਲ ਗੱਲਾਂ ਮਾਰਦਾ ਪਿਆ। ਮਿੱਟੀ ਬਾਬੇ ਨੇ ਉਡਾਈ ਪਈ, ਮਿੱਟੀ ਮਿੱਟੀ ਕਰਤੀ। ਬਾਬਾ ਸਾਹ ਲੈ ਰਿਹਾ ਹਨਾ। ਭਰਾਵਾ, ਗੱਲਬਾਤ ਐਂਡ ਕਰਾਤੀ ਯਾਰ ਸਾਰੇ ਬਾਬੇ ਨੇ ਬੀਜੇ ਕੰਮ ਖਿੱਚਿਆ। ਬਜ਼ੁਰਗ ਆ, ਨਾਲੇ ਕੰਮ ਖਿੱਚ ਕੇ ਰੱਖਿਆ ਹੋਇਆ। ਵਧੀਆ ਯਾਰ, ਜਿੰਨਾ ਕੋਲ ਖੇਤ ਖੂਤ ਨੇਗੇ, ਵਧੀਆ ਕੰਮ ਕਰਦੇ, ਵਧੀਆ ਪੈਸਾ ਕਮਾਉਂਦੇ, ਪਰ ਇਹਨਾਂ ਦੀ ਕੋਈ ਅਹਿਮੀਅਤ ਵੀ ਨਹੀਂ ਪਾਉਂਦਾ। ਲੋਕੀ ਇਹਨਾਂ ਨੂੰ ਮਾੜਾ ਹੀ ਬੋਲਦੇ ਆ, ਮਾੜਾ ਚੰਗਾ ਵੀ ਹਰੇਕ ਕਿਤੇ ਧਰਨਾ ਕਰਦੇ ਨੇ ਤੇ ਆਪਾਂ ਉਹਨਾਂ ਨੂੰ ਹੀ ਬੋਲੀਏ। ਇੱਦਾਂ ਕਿਸੇ ਨੂੰ ਬੋਲਣਾ ਨਹੀਂ ਚਾਹੀਦਾ। ਹੁਣ ਅੱਜ ਕੱਲ੍ਹ ਜਿਹੜੇ ਪੰਜਾਬ ਮਾਹੌਲ ਚਾਲ ਖਰਾਬ ਕਰਦੇ, ਉਹੀ ਬੋਲਦੇ ਨੇ ਹਨਾ। ਕਿਸੇ ਨੂੰ ਬੋਲਣਾ ਨਹੀਂ ਚਾਹੀਦਾ ਹੈ।
ਪੱਗਣਾ ਬੋਲਦੀ ਆ।
ਮਿੱਤਰੋ, ਸਾਡਾ ਇੱਕ ਯਾਰ ਦੋਸਤ ਗਿਆ ਵਾ ਮਾਨਸਾ।
ਜੜ ਕਿੱਥੋਂ ਆ ਗਈ?
ਜੜ ਵਿੱਚ ਉੱਗ ਗਈ ਹੋਣੀ।
ਆਹੋ ਭਰਾਵਾ, ਦੋ ਦੋ ਬੂਟੇ ਹੋ ਗਏ।
ਭਰਾਵਾ, ਦੋ ਦੋ ਪੇੜ ਇਕੱਠੇ ਹੀ ਉੱਗ ਜਾਣੇ। ਉਹ ਦੇਖੋ ਮਿੱਤਰੋ, ਧੂੜਾਂ ਪੱਟੀ ਜਾ ਰਹੀਆਂ, ਅਨਾਜ ਪੈਦਾ ਹੋਊ ਹੁਣ। ਓਏ ਝੋਨਾ ਲੱਗੂਗਾ ਕਿ ਉਹ? ਚੱਲ ਕੋਈ ਨਾ। ਲਓ ਬਈ ਮਿੱਤਰੋ, ਥੋੜ੍ਹਾ ਜਿਹਾ ਅੱਗੇ ਪਹੁੰਚ ਗਏ ਆ ਪਾਣੀ ਪਾ ਪਾ ਕੇ। ਅੱਜ ਅਸੀਂ ਸੋਚਦੇ ਆ ਉਹ ਐਂਡ ਤੱਕ ਪਾਣੀ ਪਾ ਕੇ ਆਈਏ, ਪਰ ਐਂਡ ਤੱਕ ਪੈਂਦਾ ਹੀ ਨਹੀਂਗਾ ਕਦੇ। ਕਿਸੇ ਨਾਲ ਪੰਗਾ ਲੈਣਾ। ਲਓ ਬਾਬਾ ਆਰਾਮ ਲੈ ਰਿਹਾ। ਬਾਬੇ ਨੇ ਧੂੜਾਂ ਪੁੱਟਤੀਆਂ ਤੇ ਹੁਣ ਬਾਬਾ ਥੋੜ੍ਹਾ ਬਹੁਤਾ ਸਾਹ ਲੈ ਕੇ ਫਿਰ ਅੱਗੇ ਜਾਊ। ਵੈਸੇ ਬਾਬੇ ਨੇ ਗੱਲਬਾਤ ਐਂਡ ਕਰਾਈ, 10-15 ਮਿੰਟ 'ਚ ਧੂੜਾਂ ਪੁੱਟਤੀਆਂ ਸੀਗੀਆਂ। ਹਾਂ, ਪੂਰੀ ਅੱਤ ਕਰਾਤੀ।
ਪੁਰਾਣੇ ਜ਼ਮਾਨੇ ਵਾਲੇ।
ਗਾਣੇ ਬਾਬੇ ਨੇ ਟੇਪਾਂ ਲਾਈਆਂ ਹੋਈਆਂ ਪੁਰਾਣੇ ਜ਼ਮਾਨੇ ਦੀਆਂ। ਓਏ ਦਲਜੀਤ।
ਲਓ ਬਈ ਮਿੱਤਰੋ, ਹਾਂ ਹੁਣ ਜਾ ਰਹੀ 10ਵੀਂ ਬਾਲਟੀ। ਟਾਈਮ ਬਹੁਤ ਲੱਗ ਰਿਹਾ। ਉਹ ਯਾਰ ਕੱਲ੍ਹ ਨੂੰ ਕਹੀ ਲੈ ਕੇ ਆ, ਵੱਢ ਦਈਏ ਘਾਹ ਜੀ।
ਓਕੇ ਰਹਿੰਦਾ ਹੀ ਹਾਂ ਜੋ ਕਿ ਠੰਡ।
ਹੈਂ ਮਿੱਤਰੋ?
ਗਾਣਾ ਲਾਏ ਹੋਏ ਬਾਬੇ ਦੇ।
ਹੈਂ?
ਬਾਬੇ ਮੈਂ ਕਿਹਾ ਆਪਣੇ ਹਿਸਾਬ ਨਾਲ ਗਾਣੇ ਲਾਏ ਹੋਏ ਆ।
ਬਾਬਾ ਆਪਣੇ ਜ਼ਮਾਨੇ ਦਾ ਸੌਂਦਾ ਹੈਨਾ। ਉੱਤੇ ਕਰਕੇ ਸੁੱਟ, ਘੁਮਾ ਕੇ ਸੁੱਟ। ਰੱਸੀ ਗਿੱਲੀ ਕਰਕੇ ਥੱਲੇ ਨਾ ਸੁੱਟੀ ਯਾਰ, ਮਿੱਟੀ ਫੜਦੀ ਆ ਫਿਰ ਇਹ। ਲੈ ਹੋਰ ਤੀ ਐਂ ਕਰ, ਰੱਸੀ ਨੂੰ ਝਟਕੇ ਮਾਰਾਂ, ਬਸ ਛੱਡ ਦੇ, ਫੇਰ ਮਾਰ। ਆ ਗਿਆ ਸੋਨਾਲੀਕਾ ਦਾ। ਵੱਡੇ ਵੱਡੇ ਟਾਇਰ ਪਾਏ ਆ ਹੁਣ ਤੇ ਲਾਲਾ ਲਾਲਾ ਹੋਈ ਪਈ। ਇਹਨਾਂ ਨੀ ਗਾਣੇ ਚਲਾਏ ਅੱਜ, ਸਵੇਰੇ ਸਵੇਰੇ ਚਲਾਉਂਦਾ ਇਹ ਗਾਣੇ। ਮਿੱਤਰੋ, ਸਵੇਰ ਦਾ ਪਾਣੀ ਪਾਇਆ ਹੋਇਆ, ਸੁੱਕੇ ਪਏ ਸੀਗੇ ਤੇ ਹੁਣ ਪਾਣੀ ਪਾਉਂਦੇ। ਇੱਥੇ ਲੋਕੀ ਆ ਦੇਖੋ ਖੜੇ ਖੜੇ ਕਿੰਨਾ ਕੂੜਾ ਸੁੱਟਦੇ ਆ, ਆ ਹੀ ਜਾਂਦਾ ਨਹਿਰ 'ਚ। ਓਏ ਮੱਛੀ ਮਰੀ ਹੋਈ ਉਹਦੇ ਉੱਤੇ ਆਈ ਹੋਈ, ਉਹ ਰਹੀ ਮੱਛੀ ਆ। ਭਰਾਵਾ ਸਵੇਰੇ ਬੱਤਖ ਦੇਖੀ ਸੀਗੀ, ਐ ਝੂਲਦੀ ਜਾ ਰਹੀ ਸੀ। ਨਹੀਂ ਕੱਢਦਾ ਪਿਆ। ਓਏ ਕਿੰਨਵੀਂ ਬਾਲਟੀ ਆ? 7:05 ਹੋ ਗਏ। 7:30 ਵਜੇ ਤੱਕ ਜਿੰਨਿਆਂ ਨੂੰ ਪੈ ਗਿਆ ਪੈ ਗਿਆ। ਉਹ ਭਰ ਦੇ ਪਹਿਲਾਂ, ਉਹ ਭਰ।
7:05 ਹੋ ਗਏ।
ਆਹੋ ਚਲੋ। ਲਓ ਬਈ ਮਿੱਤਰੋ, ਹੁਣ ਮੈਂ ਭਰਾਂ ਪਾਣੀ, ਬੂਟੇ ਨੂੰ ਦਈਏ। ਚਲੋ ਮਿੱਤਰੋ, ਮਿਲਦੇ ਹਾਂ ਅਗਲੇ ਵਲੋਗ 'ਚ। ਅੱਜ ਦਾ ਵਲੋਗ ਇੱਥੇ ਹੀ ਖਤਮ ਕਰੀਏ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇਗੇ ਮੇਰੇ ਵੀਰ, ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਫੋਲੋ ਕਰ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਹੋਰ ਨਵੇਂ ਵਲੋਗਾਂ ਵਾਸਤੇ।